ਇੱਕ ਪੰਜਾਬ 'ਚ ਤਪਸ਼ ਵੱਧਦੀ ਜਾ ਰਹੀ, ਉੱਤੋਂ ਲੁਟੇਰੇ ਉਡਾਉਂਦੇ ਪਏ ਗਰਦ। ਦੋਸਤੋ, ਹਾਲਾਤ ਇਸ ਕਦਰ ਬੇਕਾਬੂ ਹੋ ਗਏ ਨੇ ਕਿ ਜੇਕਰ ਕੋਈ ਬੇਗਾਨਾ ਤੁਹਾਡਾ ਨਾਮ ਲੈ ਕੇ ਬੁਲਾਵੇ ਤਾਂ ਨਜ਼ਰ ਤੇ ਨਜ਼ਰ ਰੱਖਿਓ, ਸਮਝਿਓ ਨਾ ਉਸ ਨੂੰ ਆਪਣਾ ਹਮਦਰਦ ਦੋਸਤੋ, ਸਮਝਿਓ ਨਾ ਉਸ ਨੂੰ ਆਪਣਾ ਹਮਦਰਦ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਣ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇੱਕ ਹੋਰ ਘਟਨਾ ਔੜ ਤੋਂ ਸਾਹਮਣੇ ਆ ਰਹੀ ਹੈ। ਦੇਖਣ ਵਾਲੇ, ਸੁਣਨ ਵਾਲੇ ਕਹਿਣਗੇ ਦੂਜੀ ਘਟਨਾ, ਪਰ ਇਹ ਦੂਜੀ ਨਹੀਂ, ਇਹ ਪਹਿਲੀ ਹੈ ਜੋ ਇੱਕ ਹਫ਼ਤਾ ਪਹਿਲਾਂ ਘਟੀ ਸੀਗੀ। ਮੈਂ ਕਿਉਂ ਕਿਹਾ ਕਿ ਨਜ਼ਰ ਤੇ ਨਜ਼ਰ ਰੱਖਣਾ ਔਰ ਬਗਾਨਾ ਜੇਕਰ ਤੁਹਾਡਾ ਨਾਮ ਲੈ ਕੇ ਬੁਲਾਵੇ ਤਾਂ ਸਮਝਿਓ ਨਾ ਹਮਦਰਦ, ਕੀ ਪਤਾ ਉਹਦੇ ਮਨ 'ਚ ਕੋਈ ਸ਼ੈਤਾਨੀ ਨਾ ਹੋਵੇ। ਸਾਥੀਓ, ਜਿਹੜੀ ਸੱਚਾਈ ਹੈ ਬਹੁਤ ਕੌੜੀ ਹੈ ਤੇ ਦਿਨ ਦਿਹਾੜੇ ਅਜਿਹੀਆਂ ਲੁੱਟਾਂ ਹੋ ਰਹੀਆਂ ਜਿਨ੍ਹਾਂ ਨੇ ਇੱਕ ਵਾਰੀ ਤਾਂ ਇਨਸਾਨ ਨੂੰ ਸੋਚਾਂ 'ਚ ਪਾ ਦਿੱਤਾ ਹੈ, ਜੋ ਪ੍ਰਸ਼ਾਸਨ ਲਈ ਅਤੇ ਆਮ ਵਿਅਕਤੀ ਲਈ ਚਿੰਤਾ ਦਾ ਵਿਸ਼ਾ ਹੈ। ਸਾਥੀਓ, ਔੜ ਵਿਖੇ ਇੱਕ ਬਜ਼ੁਰਗ ਔਰਤ ਜੋਗਿੰਦਰ ਜਿਸ ਦਾ ਨਾਮ ਹੈ, ਆਪਣੀ ਬਹੂ ਨਾਲ, ਆਪਣੇ ਪੋਤੇ ਨਾਲ ਸ਼ਹਿਰ ਵੱਲ ਨੂੰ ਉਹਨਾਂ ਨੇ ਆਉਣਾ ਸੀ ਤੇ ਇੱਕ ਗੱਡੀ ਰੁਕਦੀ ਹੈ। ਗੱਡੀ ਵਿੱਚ ਬੈਠੀਆਂ ਦੋ ਔਰਤਾਂ ਪਿਛਲੇ ਪਾਸੇ ਬਹਿੰਦੀਆਂ ਨੇ। ਇਹ ਜਿਹੜਾ ਗੈਂਗ ਹੈ ਔਰਤਾਂ ਦਾ, ਸਵਿਫਟ ਗੱਡੀ 'ਚ ਪਿਛਲੇ ਪਾਸੇ ਬੈਠੀਆਂ ਸਨ, ਮੋਹਰੇ ਇੱਕ ਬੰਦਾ ਬੈਠਾ ਸੀ। ਔਰਤ ਦਾ ਨਾਮ ਲੈ ਕੇ ਬੁਲਾਉਂਦੀਆਂ ਕਿ ਬੀਬੀ ਤੇਰਾ ਨਾਂ ਜੋਗਿੰਦਰ ਹੈ ਤੇ ਮੈਂ ਵੀ ਔੜ ਦੀ ਹਾਂ, ਮੈਂ ਮਹੱਲੇ ਦੀ ਹਾਂ, ਮੈਂ ਤੈਨੂੰ ਜਾਣਦੀ ਹਾਂ। ਬਜ਼ੁਰਗ ਔਰਤ ਦਾ ਭਰੋਸਾ ਜਿੱਤ ਲੈਂਦੀਆਂ ਨੇ ਤੇ ਬਜ਼ੁਰਗ ਔਰਤ ਨੂੰ Lift ਦੇਣ ਬਹਾਨੇ ਗੱਡੀ 'ਚ ਬਿਠਾ ਲੈਂਦੀਆਂ ਨੇ। ਇੱਥੇ ਹੀ ਬਜ਼ੁਰਗ ਔਰਤ ਜਿਹੜੀ ਹੈ ਉਹਦੇ ਕੋ ਜਿਹੜੀ ਇਹ ਚੁਕੰਨਾ ਨਹੀਂ ਰਹਿ ਹੁੰਦਾ, ਹਿੰਦੀ 'ਚ ਜਿਵੇਂ ਕਹਿੰਦੇ ਕਿ ਚੂਕ ਹੋ ਗਈ ਉਹਦੇ ਤੋਂ। ਉਹਦਾ ਕਾਰਨ ਕੀ ਹੈ? ਬਜ਼ੁਰਗ ਔਰਤ ਨੂੰ ਉਹਨਾਂ ਨੇ ਨਾਮ ਲੈ ਕੇ ਬੁਲਾ ਲਿਆ ਕਿ ਤੇਰਾ ਨਾਮ ਜੋਗਿੰਦਰ ਹੈ, ਪਰ ਬਜ਼ੁਰਗ ਔਰਤ ਨੇ ਤਾਂ ਪਛਾਣਿਆ ਹੀ ਨਹੀਂ। ਸੋ ਤੁਸੀਂ ਅਜਿਹੀ ਜਦੋਂ ਕੋਈ ਚੀਜ਼ ਘਟਦੀ ਹੈ ਤੁਸੀਂ ਸੁਚੇਤ ਰਹਿਣਾ। ਜੇਕਰ ਕੋਈ ਤੁਹਾਡਾ ਨਾਮ ਲੈ ਕੇ ਬੁਲਾਉਂਦਾ, ਉਹ ਤੁਹਾਡੇ ਬਾਰੇ ਜਾਣਕਾਰੀ ਹਾਸਲ ਕਰਕੇ ਆ ਗਿਆ, ਉਹਦੇ ਮਨ 'ਚ ਸ਼ੈਤਾਨੀ ਆ, ਪਰ ਜੇ ਤੁਹਾਨੂੰ ਹੀ ਨਹੀਂ ਪਤਾ ਤੁਸੀਂ ਕਿੱਦਾਂ ਉਸ 'ਤੇ ਵਿਸ਼ਵਾਸ ਕਰ ਸਕਦੇ ਹੋ? ਇਹਨਾਂ ਗੱਲਾਂ ਤੋਂ ਅਸੀਂ ਸੁਚੇਤ ਰਹਿਣਾ। ਤਾਂ ਬਜ਼ੁਰਗ ਔਰਤ ਨੂੰ ਉਸਦੀ ਨੂੰਹ ਅਤੇ ਪੋਤੇ ਸਮੇਤ ਗੱਡੀ 'ਚ ਬਿਠਾ ਲਿਆ ਜਾਂਦਾ ਤੇ ਗੱਡੀ ਵਿੱਚ ਔਰਤ ਦੀ ਬਾਲੀ ਲਾਹ ਲਈ ਜਾਂਦੀ ਹੈ। ਉਹ ਕਿਵੇਂ ਲਾਹੀ ਜਾਂਦੀ ਹੈ ਬਜ਼ੁਰਗ ਔਰਤ ਜੋਗਿੰਦਰ ਤੋਂ ਸੁਣਾਂਗੇ। ਪਰ ਹਾਲਾਤ ਕਿਸ ਕਦਰ ਜਿਹੜੇ ਬਦ ਨਾਲੋਂ ਬੱਤਰ ਹੋ ਗਏ ਆ, ਹਾਲਾਤ ਕਿਸ ਕਦਰ ਬਦਸੂਰਤ ਹੋ ਗਏ ਆ ਕਿ ਲੁਟੇਰਾ ਗੈਂਗ ਵਾਲੇ ਹੁਣ ਕਿੰਨੀ ਸ਼ੈਤਾਨੀ ਨਾਲ ਕੰਮ ਕਰਦੇ ਆ। ਪਹਿਲਾਂ ਤਾਂ ਗੱਲਾਂ ਬਾਤਾਂ ਰਾਹੀਂ ਬੜੀ ਮਿਠਾਸ ਰੱਖਦੇ ਆ, ਫਿਰ ਯਕਦਮ ਹੀ ਗੱਲਾਂ ਬੱਕ-ਬੱਕੀਆਂ ਹੋ ਜਾਂਦੀਆਂ। ਪਹਿਲਾਂ ਤਾਂ ਗੱਲਾਂ ਬਾਤਾਂ ਰਾਹੀਂ ਪੁਰਾਣੀਆਂ ਜਿਹੜੀਆਂ ਤੁਹਾਡੇ ਚਿੱਤ ਚੇਤੇ ਵੀ ਨਹੀਂ ਹੁੰਦੀਆਂ, ਅਸਲ 'ਚ ਜਿਹੜੀਆਂ ਘਟੀਆਂ ਵੀ ਨਹੀਂ ਹੁੰਦੀਆਂ, ਉਹੋ ਜਿਹੀ ਗੱਲਾਂ ਦੀ ਸਾਂਝ ਪਾ ਕੇ ਪੀਂਘ ਪਾ ਦਿੰਦੇ ਆ, ਫਿਰ ਇੱਕਦਮ ਹੀ ਰੱਸੀ ਕੱਟ ਦਿੰਦੇ ਆ ਕੰਨਾਂ ਤੇ ਝਪਟਾ ਮਾਰ ਕੇ। ਸੋ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਪ੍ਰਸ਼ਾਸਨ ਨੇ ਇਹੀ ਕਹਿਣਾ ਹੁੰਦਾ ਕਿ ਅਸੀਂ ਮਾਮਲਾ ਦਰਜ ਕਰ ਰਹੇ ਹਾਂ, ਤਫਤੀਸ਼ ਬਹੁਤ ਤੇਜ਼ ਹੈ, ਜਲਦੀ ਜਿਹੜੇ ਇਹ ਦੋਸ਼ੀ ਆ ਉਹ ਸਲਾਖਾਂ ਪਿੱਛੇ ਹੋਣਗੇ। ਪਰ ਲੋਕ ਕਹਿੰਦੇ ਕਿ ਜਿਨ੍ਹਾਂ ਨੇ ਬਾਲੀਆਂ ਉਤਾਰੀਆਂ ਉਹਨਾਂ ਦੇ ਚਿਹਰੇ ਤੋਂ ਨਕਾਬ ਕਦ ਉਤਰੇਗਾ, ਅਸੀਂ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਹਾਂ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਕੁਮਾਰ ਹੈ ਜੀ।
ਮੇਨ ਦਾ ਕੰਮ ਕੁਮ ਕਾਹਦਾ ਕਰਦੇ ਆ?
ਮੇਰੀ ਔੜ ਨਾਨਾਂ ਦੀ ਦੁਕਾਨ ਆ।
ਅੱਛਾ, ਨਾਨ ਦਾ ਕੰਮ ਕਰਦੇ ਹੈਗੇ ਆ।
ਹਾਂਜੀ, ਨਾਨ ਦਾ ਕੰਮ ਕਰਦਾ।
ਤੇ ਇਹ ਤੁਹਾਡੇ ਗੱਡੀ ਦੀ ਜਿਹੜੀ ਵਾਰਦਾਤ ਵਾਪਰੀ ਹੋਈ ਸੀ, ਉਹਦੇ ਦੇ ਵਿੱਚ ਕੌਣ ਸੀਗੇ ਨਾਲ, ਕੌਣ ਸੀ?
ਉਹਨਾਂ ਵਿੱਚ ਦੋ ਲੇਡੀਜ਼ ਸੀ।
ਨਹੀਂ ਨਹੀਂ, ਇੱਥੋਂ ਘਰੋਂ ਕੌਣ ਸੀ?
ਘਰੋਂ ਮੇਰੀ ਮਾਤਾ ਜੀ ਅਤੇ ਮੇਰੀ ਘਰਵਾਲੀ ਸੀ, ਮੇਰਾ ਛੋਟਾ ਬੱਚਾ ਸੀ।
ਅੱਛਾ। ਅੱਛਾ।
ਅਤੇ ਫਿਰ ਇਹਨਾਂ ਨੇ ਹੋਸਪਿਟਲ ਜਾਣਾ ਸੀ, ਸਰਕਾਰੀ ਹੋਸਪਿਟਲ nawanshahr.
ਅੱਛਾ।
ਅਤੇ ਉਹ ਅੱਡੇ 'ਤੇ ਉਹਨਾਂ ਨੇ ਰਾਇਆ ਦੀ ਦੁਕਾਨ ਦੇ ਕੋਲ ਉਹਨਾਂ ਨੇ ਰੋਕੀਆਂ। ਉਹਨਾਂ ਨੇ ਪੁੱਛਿਆ ਕਿ ਤੁਸੀਂ ਕਿੱਥੇ ਜਾਣਾ? ਉਹ ਕਹਿੰਦੇ ਸੀ ਉੱਥੇ ਨੂੰ ਜਾਣਾ ਅਸੀਂ ਜੀ।
ਜਾਣੀ ਉਹਨਾਂ ਨੇ ਗੱਡੀ ਖੜ੍ਹੀ ਕਰਕੇ ਪੁੱਛ ਲਿਆ?
ਹਾਂਜੀ, ਖੜ੍ਹੀ ਕਰਕੇ ਪੁੱਛਿਆ, ਹਾਕ ਮਾਰਿਆ ਤਿੰਨ ਚਾਰ ਜਨਾਨੀਆਂ ਵਿੱਚੋਂ।
ਅੱਛਾ। ਇਹ ਕੌਣ ਗੱਡੀ 'ਚ ਕੌਣ ਸੀ ਇਹ ਤੁਹਾਡੇ ਘਰ ਦੇ?
ਮੇਰੀ ਮੰਮੀ ਸੀ।
ਤੁਸੀਂ ਸੀਗੇ? ਕੀ ਨਾਂ ਤੁਹਾਡਾ?
ਹਮ।
ਇਹ ਕਿੱਦਾਂ ਹੋਈ ਸੀ ਗੱਲਬਾਤ?
ਉਹਨਾਂ ਨੇ ਜਿੱਦਾਂ ਨਾ, ਮੈਂ ਤਾਂ ਅੱਡੇ 'ਚ ਖੜੀ ਸੀ, ਮੰਮੀ ਨੂੰ ਆਵਾਜ਼ ਮਾਰੀ, ਉਹ ਕਹਿੰਦੇ ਵੀ ਅਸੀਂ ਤੁਹਾਨੂੰ, ਮੰਮੀ ਨੂੰ ਕਹਿੰਦੇ ਵੀ ਜਾਣਦੇ ਹਾਂ ਵੀ ਮੈਂ ਇੱਥੇ ਦੀ।
ਅੱਛਾ, ਉਹ ਕਹਿੰਦੇ ਜਾਣਦੇ ਆ।
ਹਾਂਜੀ ਹਾਂਜੀ, ਕਹਿੰਦੀ ਮੈਂ ਇੱਥੇ ਦੀ ਕੁੜੀ ਆ, ਬਾਜੀਗਰ ਮਹੱਲੇ ਦਾ ਨਾਂ ਲਿਆ ਸੀ ਉਹਨੇ।
ਅੱਛਾ।
ਹਾਂਜੀ, ਕਹਿੰਦੀ ਮੈਂ ਬਾਜੀਗਰ ਮਹੱਲੇ ਦੀ ਕੁੜੀ ਆ।
ਪਰ ਤੁਸੀਂ ਨਹੀਂ ਸੀ ਜਾਣਦੇ?
ਨਹੀਂ, ਮੈਂ ਨਹੀਂ ਸੀ ਜਾਣਦੀ। ਫਿਰ ਮੰਮੀ ਮੈਨੂੰ ਬਾਅਦ ਚੋਂ ਖਿੱਚ ਕੇ ਲੈ ਗਈ। ਮੰਮੀ ਕਹਿੰਦੀ ਆ ਜਾ ਵੀ ਚੱਲ, ਇਹ ਆਪਾਂ ਨੂੰ ਜਾਣਦੀ ਹੋਈ ਆ ਕਹਿੰਦੇ।
ਉਹ ਸਿਆਣਾ, ਉਮਰ ਕਿੰਨੀ ਕੁ ਮੰਮੀ ਦੀ?
ਮੰਮਾ ਤਾਂ ਵੀ ਆ ਗਏ ਸਾਡੇ।
ਅੱਛਾ, ਇੱਧਰ ਇਹ ਮਾਤਾ ਹਨਾ?
ਹਾਂਜੀ, ਇਹਨਾਂ ਦੀ ਸੀਗੀ, ਹਾਂਜੀ, ਲਾਈ ਸੀਗੀ।
ਅੱਛਾ, ਇਹ ਮਾਤਾ ਜੀ ਸੀਗੇ ਹਨਾ?
ਹਾਂਜੀ, ਨਾਲ ਮੇਰਾ ਛੋਟਾ ਮੁੰਡਾ ਸੀ।
ਇਹ ਨਹੀਂ ਸੋਚਿਆ ਹੋਣਾ ਵੀ ਸ਼ਾਇਦ ਜਾਣਦੇ ਹੋਵੇ, ਚੇਤਾ ਭੁੱਲ ਗਿਆ।
ਹਾਂਜੀ, ਮੰਮੀ ਕਹਿੰਦੇ ਜਾਣਦੇ ਆ, ਚੱਲ ਵੀ ਇਹਨਾਂ ਵੀ ਹਸਪੀਟਲ ਜਾਣਾ ਵੀ, ਉਹ ਕਹਿੰਦੇ ਵਹੁਟੀ ਦਾ ਪੱਥਰੀਆਂ ਸੀ, ਪਤਾ ਨਹੀਂ ਆਪਰੇਸ਼ਨ ਆਪਰੂਸ਼ਨ ਹੋਇਆ ਸੀ ਕਹਿੰਦੇ ਵੀ।
ਅੱਛਾ ਅੱਛਾ ਅੱਛਾ, ਹਾਂ, ਤੇ ਫਿਰ ਕੀ ਉਹ ਬਹਿ ਗਏ ਗੱਡੀ 'ਚ ਤੁਸੀਂ?
ਹਾਂਜੀ, ਅਸੀਂ ਇੱਥੋਂ ਬੈਠ ਗਏ ਤੇ ਸਾਨੂੰ ਉੱਥੇ ਬਿਜਲੀ ਘਰ ਦੇ ਮੂਹਰੇ ਜਾ ਕੇ ਉੱਥੇ ਤੋਂ ਉਤਾਰਤਾ।
ਅੱਛਾ। ਨਹੀਂ, ਉਤਾਰਿਆ ਕਿੱਦਾਂ, ਕਿਹਾ ਕੀ ਉਹਨਾਂ ਨੇ?
ਮੈਨੂੰ ਕਹਿੰਦੇ ਤੁਹਾਡਾ ਮੁੰਡਾ ਲੈ ਕੇ ਇੱਧਰਲੀ ਸਾਈਡ ਤੇ ਆ ਕੇ ਬਹਿ ਜਾ ਤੇ।
ਮਤਲਬ ਉਹਨੇ ਕਿਹਾ ਸਾਈਡ ਬਦਲ ਲਓ।
ਹਾਂਜੀ, ਤੇ ਮਾਤਾ ਨੂੰ ਕਹਿੰਦੇ ਆਪਣੀ ਨੂੰ ਇੱਧਰ ਮੋਹਰ ਨੂੰ ਕਰ ਦੇ।
ਹਾਂ, ਸਾਈਡ ਬਦਲ ਲਓ।
ਅੱਛਾ।
ਬਸ ਇੰਨੇ 'ਚ ਮੈਂ ਮੁੰਡਾ ਲੈ ਕੇ ਬਾਹਰ ਆ ਕੇ ਖੜ ਗਈ ਹਾਂ ਤੇ ਮੰਮੀ ਹਲੇ ਗੱਡੀ 'ਚ ਹੀ ਸੀਗੇ।
ਹਾਂ।
ਬਸ ਇੱਦਾਂ ਇੱਦਾਂ ਕਰਦੇ ਕਰਦੇ ਵੀ ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ, ਪਤਾ ਨਹੀਂ ਲੱਗਿਆ ਉਹਨਾਂ ਨੂੰ ਕਿ।
ਹਾਂ। ਕਦੋਂ ਪਤਾ ਲੱਗਾ, ਤੁਹਾਡਾ ਕੀ ਨਾਂ ਹੈ?
ਜੋਗਿੰਦਰ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੀਆਂ ਬਾਲੀਆਂ ਨਾਲ ਲਾਹੀਆਂ ਲਾਹ ਲਈਆਂ ਸੀ ਜਾਂ ਕਿੱਦਾਂ?
ਇੱਕ ਉਹਨਾਂ ਨੇ ਮਤਲਬ ਲਾ ਲਈ, ਜਦ ਇੱਧਰ ਨੂੰ ਲਾਹਣ ਲੱਗੀ ਨਾ, ਮੈਨੂੰ ਉਹਦਾ ਹੱਥ ਲੱਗ ਗਿਆ।
ਹਾਂ।
ਮੈਂ ਵਹੁਟੀ ਨੂੰ ਕਹਿੰਦੀ ਹਾਂ ਤਾਂ ਲੁਟੇਰੀਆਂ ਜਿਹੀ ਲੱਗਦੀਆਂ, ਮੈਂ ਉੱਥੋਂ ਨਿਕਲ ਗਈ ਬਾਹਰ।
ਅੱਛਾ, ਮਤਲਬ ਇੱਕ ਬਾਲੀ ਲਾਹ ਲਈ
ਹਾਂਜੀ, ਇੱਕ ਉਹਨਾਂ ਲਾ ਲਈ ਤੀ, ਇੱਕ ਰਹਿ ਗਈ ਤੀ, ਇੱਕ ਵੀ ਉਹ ਵੀ ਲਾਹਣੀ ਤੀ, ਉਹ ਪੈ ਮੈਨੂੰ ਕਹੀ ਜਾਣ ਬਾਹਰ ਨੂੰ ਕੱਢ, ਬਾਹਰ ਨੂੰ ਕੱਢ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਗੱਡੀ ਤੋਂ ਬਾਹਰ ਆ ਗਏ?
ਗੱਡੀ ਦੇ ਬਾਹਰ ਹੀ ਖੜੇ ਸੀ।
ਅੱਛਾ, ਉਹਨੇ ਕਿਹਾ ਵੀ ਸਾਈਡ ਬਦਲ ਲਓ, ਤੁਹਾਨੂੰ ਬਾਹਰ ਕੱਢ ਦਿੱਤਾ।
ਹਾਂ, ਬਸ ਸਾਈਡ, ਹਾਂ, ਮੈਂ ਕਿਹਾ ਸਾਈਡ ਬਦਲ ਲਓ, ਇਹਨੂੰ ਵਹੁਟੀ ਨੂੰ ਬਾਹਰ ਕੱਢਤਾ।
ਹਾਂਜੀ, ਇੱਕ ਵਾਲੀ ਗੱਡੀ 'ਚੋਂ ਲਾਹ ਲਈ ਸੀ, ਮਤਲਬ ਗੱਡੀ ਦੇ ਵਿੱਚ ਬੈਠੇ ਬੈਠੇ।
ਜਾਣੀ ਦੂਜੀ ਬਾਲੀ ਲਾਹਣ 'ਚ ਕਾਮਯਾਬ ਨਹੀਂ ਹੋਏ।
ਹਾਂਜੀ, ਲਾਹਣ ਲੱਗੇ ਸੀ ਨਾ, ਹੁਣ ਮੰਮੀ ਨੂੰ ਪਤਾ ਲੱਗ ਗਿਆ, ਮੰਮੀ ਫਟਾਫਟ ਬਾਹਰ ਨਿਕਲ ਗਏ।
ਹਾਂ, ਨਾ ਨਾ ਨਾ,
ਇੱਕ ਉਹ ਲੈ ਗਏ ਲਾਹ ਕੇ।
ਇੱਕ ਲੈ ਗਏ।
ਹਾਂਜੀ, ਜਦ ਤੱਕ ਅਸੀਂ ਕੁਛ ਕਰਨ ਜੋਗੇ ਵੀ ਨਹੀਂ ਸੀ ਉੱਥੇ, ਕਿਉਂਕਿ ਸੜਕ ਸਾਰੀ ਖਾਲੀ ਸੀ।
ਸੁਨਸਾਨ ਸੀ।
ਹਾਂਜੀ, ਟਾਈਮ ਵੀ ਹਲੇ ਕੱਖ ਨਹੀਂ, ਜਿੰਨਾ ਕੱਲ ਸੀ, ਬਸ 10 ਕੁ ਵਜੇ,
ਟਾਈਮ ਕਿੰਨਾ ਕੁ ਸੀਗਾ ਅੰਦਾਜ਼ਾ? ਅੱਛਾ,
ਗਿਆਰਾਂ, 10, 11
11,
ਦਿਨ ਦਾ ਹੀ ਟਾਈਮ ਸੀਗਾ।
ਦਾ,
ਫਿਰ
ਹਾਂ, 10 11 ਵਜੇ ਦਾ
10-11 ਵਜੇ ਦਾ ਟਾਈਮ
ਹਾਂਜੀ, 10
ਪੁਲਿਸ ਰਿਪੋਰਟ ਕੀਤੀ ਸੀ
ਸੀ।
ਸੀਗਾ ਰਾਤ।
ਤੁਸੀਂ?
ਹਾਂਜੀ।
ਪੁਲਿਸ ਰਿਪੋਰਟ ਕੀਤੀ ਸੀਗੀ ਫਿਰ?
ਪੁਲਿਸ ਰਿਪੋਰਟ ਕੀਤੀ ਸੀ, ਕੁਛ ਕਾਰਵਾਈ ਹੋਈ ਨਹੀਂ ਕੋਈ ਵੀ।
ਕਾਰਵਾਈ ਨਹੀਂ ਹੋਈ ਹੈਗੀ। ਸੋ ਇਹ ਦੇਖੋ, ਇਹ ਤੁਹਾਨੂੰ ਤਾਂ ਇਹ ਗੱਲਬਾਤ ਦਿਖਾਈ ਆ ਕਿ ਇਸ ਏਰੀਏ ਦੇ ਵਿੱਚ ਜਿਹੜਾ ਹੈਗਾ ਕਿ ਗੱਡੀ ਦੇ ਵਿੱਚ ਜਿਹੜੀਆਂ ਲੇਡੀਜ਼ ਹੈਗੀਆਂ ਆ, ਉਹ ਗੱਡੀ 'ਚ ਬੈਠੀਆਂ ਹੁੰਦੀਆਂ ਤੇ ਤੁਹਾਨੂੰ ਜਿਸ ਤਰ੍ਹਾਂ ਇਹਨਾਂ ਨੂੰ ਕਹਿ ਦਿੱਤਾ ਕਿ ਅਸੀਂ ਇੱਥੇ ਦੀ ਕੁੜੀ ਆ, ਕਿਸੇ ਨੂੰ ਉਹ ਕੁਛ ਕਹਿ ਦਿੰਦੇ, ਕੁਛ ਕਹਿ ਦਿੰਦੇ ਆ।
ਹਾਂਜੀ
ਸੋ ਸਾਡੀ ਸਾਰਿਆਂ ਨੂੰ ਬੇਨਤੀ ਹੈਗੀ ਆ ਵੀ ਜਦ ਤੱਕ ਤੁਸੀਂ ਪੂਰੀ ਤਰ੍ਹਾਂ ਕਿਸੇ ਨੂੰ ਜਾਣਦੇ ਨਹੀਂ ਹੈਗੇ ਕਿ ਗੱਡੀ ਦੇ ਵਿੱਚ ਕੌਣ ਹੈ, ਕੌਣ ਨਹੀਂ ਹੈ, ਉਹ ਤੁਹਾਡੀ ਪਹਿਚਾਣ ਦਾ ਹੈ ਕਿ ਨਹੀਂ ਹੈ, ਤਦ ਤੱਕ ਕਿਸੇ ਦੀ ਵੀ ਗੱਡੀ ਦੇ ਵਿੱਚ ਜਾਂ ਵਾਹਨ ਵਿੱਚ ਨਾ ਬੈਠੋ। ਹੁਣ ਇਹ ਬਜ਼ੁਰਗ ਹੈਗੇ, ਨਹੀਂ ਸੋਚਿਆ ਸ਼ਾਇਦ ਕੁੜੀ ਹੋਵੇ, ਸ਼ਾਇਦ ਮੈਂ ਨਾ ਵੀ ਜਾਣਦਾ ਹੋਵਾਂ।
ਹਾਂਜੀ, ਨਹੀਂ, ਉਹਨੇ ਮਤਲਬ ਇਹ ਲਿਆ ਨਾ, ਕਹਿੰਦੀ ਮੈਂ ਬਾਜੀਗਰਾਂ ਦੀ ਕੁੜੀ ਆ, ਮਹਿੰਦਰ ਦੀ ਕੁੜੀ ਆ, ਮੈਂ ਉਹਦੀ ਕੁੜੀ ਆ ਮੈਂ।
ਨਾ ਸਾਰਾ
ਮਤਲਬ ਗਲਤ ਸਾਰੇ ਨਾਮ ਲੈ ਕੇ।
ਹਾਂਜੀ, ਵੀ ਤੇਰਾ ਨਾਂ ਜੋਗਿੰਦਰ ਆ।
ਜੋਗਿੰਦਰੋ ਆਪ ਨਾਨੀ ਸਾਰਾ ਕੁਝ ਅਤਾ ਪਤਾ ਕਰਨ ਤੋਂ ਬਾਅਦ ਜਿਹੜੀ ਆ ਲੁੱਟਾਂ ਖੋਹਾਂ ਕਰਦੇ ਆ।
ਬਸ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਘਰ ਦੇ ਵਿੱਚ ਵੜਨ ਤੋਂ ਪਹਿਲਾਂ ਕਿਸੇ ਨੂੰ ਉਹਦਾ ਪੂਰਾ ਬਾਇਓਡਾਟਾ ਲਵੋ ਔਰ ਕਦੀ ਵੀ ਕਿਸੇ ਅਣਪਛਾਤੇ ਵਾਹਨ ਦੇ ਵਿੱਚ ਕਿਰਪਾ ਕਰਕੇ ਨਾ ਬੈਠੋ।